ਦੋਸਤੋ, ਤੁਸੀਂ ਇੱਕ ਮੁੱਦਾ ਦੇਖਿਆ ਹੋਣਾ ਦੋ ਦਿਨ ਪਹਿਲਾਂ ਕਿ ਫਗਵਾੜਾ ਦੇ ਵਿੱਚ ਦੇਖੋ, ਇੱਕ ਗੁਰੂ ਦੇ ਬਾਣੇ ਦੇ ਵਿੱਚ ਦੇਖੋ, ਇੱਕ ਵਿਅਕਤੀ ਗੁਰੂ ਦਾ ਬਾਣਾ ਪਾ ਕੇ ਇੱਕ ਵਿਅਕਤੀ ਮੰਗੂਮੱਠ ਨਾਮ ਦਾ ਨਜਾਇਜ਼ ਕਿਸੇ ਮਾਂ ਦਾ ਪੁੱਤਰ ਮਾਰ ਨਜਾਇਜ਼ ਕਿਸੇ ਮਾਂ ਦਾ ਪੁੱਤਰ ਮਾਰਤਾ। ਖਬਰਾਂ ਚੱਲ ਰਹੀਆਂ ਸੋਸ਼ਲ ਮੀਡੀਆ ਦੇ ਬਹੁਤ ਚੈਨਲਾਂ ਦੇ ਬਹੁਤ ਕਿ ਸਸਤੀ ਪਬਲਿਸਿਟੀ ਲੈਣ ਲਈ ਇਸ ਬੰਦੇ ਨੇ ਸਸਤੀ ਪਬਲਿਸਿਟੀ ਲੈਣ ਲਈ ਇਸ ਬੰਦੇ ਨੇ ਨਜਾਇਜ਼ ਕਿਸੇ ਮਾਂ ਦਾ ਪੁੱਤਰ ਮਾਰਤਾ। ਮੈਂ ਇਹ ਪੁੱਛਣਾ ਚਾਹੁੰਦਾ ਪੰਜਾਬ ਦੀ ਮਾਨ ਸਰਕਾਰ ਨੂੰ, ਮਾਨਯੋਗ ਆਪਣੇ ਡੀਜੀਪੀ ਸਾਹਿਬ ਨੂੰ, ਕਿ ਪੰਜਾਬ ਦੇ ਵਿੱਚ ਕਾਨੂੰਨ ਨਾਮ ਦੀ ਵਿਵਸਥਾ ਹੈ ਜਾਂ ਨਹੀਂ? ਗੱਲ ਕਰਦੇ ਆ ਚਰਚਾ ਅੱਜ ਮੰਗੂਮੱਠ ਤੇ। ਮੰਗੂਮੱਠ ਲੁਧਿਆਣੇ ਦਾ ਰਹਿਣ ਵਾਲਾ, ਇਹਦਾ ਉਹ ਹਾਲ ਹੈ ਕਿ ਇਹਦਾ ਇਹ ਕੰਮ ਕੀ ਹੈ? ਬਲੈਕਮੇਲਿੰਗ ਕਰਨਾ। ਤੁਸੀਂ ਪਿਛਲੇ ਦਿਨੋਂ ਦੇਖਿਆ ਕਿ ਜਲੰਧਰ ਦੀ ਇੱਕ ਮਸ਼ਹੂਰ ਦੁਕਾਨ ਕੁੱਲੜ ਪੀਜ਼ਾ ਵਾਲੇ, ਉਹਨਾਂ ਦੀ ਦੁਕਾਨ ਤੇ ਜਾ ਕੇ ਵੀਡੀਓ ਬਣਾਉਣ ਲੱਗ ਗਿਆ। ਕਾਹਦੇ ਲਈ? ਬਲੈਕਮੇਲਿੰਗ ਲਈ, ਪੈਸੇ ਇਕੱਠੇ ਕਰਨ ਲਈ। ਔਰ ਇਹਦਾ ਕੰਮ ਕੀ ਸੀਗਾ ਕਿ ਸਾਡੇ ਵੱਡੇ ਸਾਡੇ ਵਰਗੇ ਹਿੰਦੂ ਲੀਡਰਾਂ ਨੂੰ ਟਾਰਗੇਟ ਕਰਕੇ ਪੈਸਾ ਇਕੱਠਾ ਕਰਨਾ ਵਿਦੇਸ਼ਾਂ ਦੇ ਵਿੱਚੋਂ, ਜੋ ਕਿ ਕਈ ਭੇੜੀਏ ਹੋਰ ਵੀ ਬੜੇ ਨੇ ਇਸ ਕੰਮ ਦੇ ਵਿੱਚ, ਜਿਹੜੇ ਜਾਣ ਕੇ ਸਾਡੇ ਵਰਗੇ ਹਿੰਦੂ ਲੀਡਰਾਂ ਨੂੰ ਟਾਰਗੇਟ ਕਰਦੇ ਆ, ਨਿਸ਼ਾਨਾ ਬਣਾਉਂਦੇ ਆ ਤੇ ਰੁਪਈਆ ਇਕੱਠਾ ਕਰਦੇ ਆ। ਮੈਂ ਇੱਕ ਚੀਜ਼ ਕਹਿਣਾ ਕਿ ਅਸੀਂ ਵਿਸ਼ਵਾਸ ਕਰਦੇ ਆ, ਮੈਂ ਹਿੰਦੂ ਆ, ਠੀਕ ਹੈ ਜੀ, ਅਸੀਂ ਲੋਕ ਵਿਸ਼ਵਾਸ ਕਰਦੇ ਆ ਕਿ ਸਾਡੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਹੈਗੀ ਹੈ, ਕਾਨੂੰਨ ਵਿਵਸਥਾ ਹੈਗੀ ਹੈ। ਅਸੀਂ ਸਲੂਟ ਕਰਦੇ ਹਾਂ ਕਾਨੂੰਨ ਨੂੰ, ਠੀਕ ਹੈ ਜੀ, ਅਸੀਂ ਕਾਨੂੰਨ ਨੂੰ ਮੰਨਦੇ ਹਾਂ, ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿਣ ਵਾਲੇ ਬੰਦੇ ਹਾਂ। ਮੈਂ ਸਭ ਨੂੰ ਇੱਕ ਬੇਨਤੀ ਲਾਨਾ ਹੱਥ ਜੋੜ ਕੇ ਕਿ ਕਦੀ ਵੀ ਕੋਈ ਕਿੱਥੇ ਵੀ ਕੁਝ ਹੁੰਦਾ ਵੈ, ਸਾਰਿਆਂ ਨਾਲੋਂ ਪਹਿਲਾਂ ਜੇ ਸਰਕਾਰ ਨੇ ਸਾਡੀ ਸੁਰੱਖਿਆ ਲਈ ਸਾਡੇ ਲਈ ਪੁਲਿਸ ਦਿੱਤੀ ਹੈ, ਸਾਡੀ ਸੁਰੱਖਿਆ ਲਈ ਪੁਲਿਸ ਦਿੱਤੀ ਹੈ, ਤੇ ਸਾਨੂੰ ਪੁਲਿਸ ਤੇ ਵਿਸ਼ਵਾਸ ਕਰਨਾ ਚਾਹੀਦਾ ਹੈ, ਕਾਨੂੰਨ ਤੇ ਵਿਸ਼ਵਾਸ ਕਰਨਾ ਚਾਹੀਦਾ ਹੈ। ਪਰ ਇਹ ਲੋਕ ਦੇਖੋ, ਗੁਰੂ ਦੇ ਬਾਣੇ ਦੀ ਆੜ ਦੇ ਵਿੱਚ ਮੰਗੂਮੱਠ ਵਰਗਾ ਦੇਖੋ ਕੀ ਕੰਮ ਕਰਦਾ ਸੀਗਾ। ਕਿਸੇ ਮਾਂ ਦਾ ਨਜਾਇਜ਼ ਪੁੱਤਰ ਮਾਰਨਾ, ਕਿਆ ਇਹ ਸਹੀ ਗੱਲ ਹੈ? ਬੜਾ ਵੱਡਾ ਸਵਾਲ ਹੈ ਕਿ ਆਪਾਂ ਲੋਕ ਉਹਨੇ ਜੇ ਮੈਂ ਨਹੀਂ ਜਾਣਦਾ ਉਹ ਗਲਤ ਕੰਮ ਕਰਨ ਗਿਆ ਸੀ ਜਾਂ ਨਹੀਂ ਗਿਆ ਸੀ, ਠੀਕ ਹੈ ਜੀ, ਮੈਂ ਇੱਕ ਚੀਜ਼ ਜਾਣਨਾ ਚਾਹੁੰਦਾ ਵਾਂ ਕਿ ਪੁਲਿਸ ਨੂੰ ਵੀ ਆਪਾਂ ਫੋਨ ਕਰ ਸਕਦੇ ਹਾਂ। ਕਾਨੂੰਨ ਨਾਮ ਦੀ ਚੀਜ਼ ਹੈ ਪੰਜਾਬ ਦੇ ਵਿੱਚ, ਵਧੀਆ ਸਰਕਾਰ ਹੈ ਪੰਜਾਬ ਦੇ ਵਿੱਚ।
Subscribe to One India channel and never miss an update.